ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਸਵੇਰ ਦੇ ਅੱਜ ਦਿਨ ਹੈਗਾ ਜੀ ਸ਼ਨੀਵਾਰ, ਸਵੇਰ ਦੇ ਵੱਜ ਗਏ ਨੇ ਅੱਠ। ਅੱਜ ਪਿੰਦਰ ਘਰੇ ਅਸੀਂ ਇਹਦਾ ਲਾਹਾ ਲਵਾਂਗੇ ਤੋਂ ਪਾਥੀਆਂ ਲਿਆਉਂਦੇ ਹਾਂ ਅੰਦਰ ਸਾਂਭਦੇ ਹਾਂ। ਇਸ ਤੋਂ ਬਾਅਦ ਨੀਰਾ ਪੈ ਜੂਗਾ, ਫਿਰ ਉੱਤੇ ਗੋਹਾ ਨਹੀਂ ਸੁੱਕਣਾ, ਅੰਦਰੋਂ ਖਰਾਬ ਹੋ ਜਾਣਗੇ। ਹੁਣ ਆਪਾਂ ਅਗਲੀਆਂ ਸਰਦੀਆਂ ਲਈ ਜਿਹੜੀਆਂ ਪਾਥੀਆਂ ਪੱਥੀਆਂ ਹੋਈਆਂ ਨੇ ਉਹਨਾਂ ਨੂੰ ਸਾਂਭਾਂਗੇ ਅੰਦਰ। ਅਸੀਂ ਜ਼ਿਆਦਾ ਨਹੀਂ ਪਾਥਦੇ ਹੁੰਦੇ, ਬਸ ਥੋੜ੍ਹੀਆਂ ਜਿਹੀਆਂ ਪਾਥਦੇ ਹਾਂ ਵੀ ਸਰਦੀ ਦੇ ਵਿੱਚ ਲੋੜ ਪੈ ਜਾਂਦੀ ਹੈ ਸਾਗ ਧਰਦੇ ਹਾਂ ਜਾਂ ਸੇਕਣ ਸੁੱਕਣ ਨੂੰ। ਅੱਜ ਆਪਾਂ ਪਿੰਦਰ ਦਾ ਪੂਰਾ ਲਾਹਾ ਲਵਾਂਗੇ ਉਹਨਾਂ ਬੱਚਿਆਂ ਦਾ। ਹਜੇ ਟੁੱਟੀ ਟੁੱਟੀ ਕਿੰਨਾ ਫਿਰਦਾ ਫੋਨ ਦੇ ਮੂਹਰੇ।
ਹਾਂ।
ਤੇ ਹੁਣ ਆਪਾਂ ਬਸ ਥੋੜ੍ਹੇ ਦਿਨ ਰਹਿ ਗਏ ਕਣਕ ਵੱਢੀ ਜਾਣ ਦੇ ਵਿੱਚ, ਵੀਹ ਤੋਂ ਬਾਅਦ ਪੰਦਰਾਂ ਵੀਹ ਦਿਨਾਂ ਬਾਅਦ, ਤੇ ਉਸ ਤੋਂ ਪਹਿਲਾਂ ਥੋੜ੍ਹੇ ਥੋੜ੍ਹੇ ਕੰਮ ਨੇ ਜਿਹੜੇ ਆਪਾਂ ਢੋਲ ਵੀ ਵਿਹਲਾ ਕਰਨਾ ਅੱਜ ਨਾਲ ਹੁੰਦੇ ਕਰੀ ਜਾਵਾਂਗੇ। ਚੱਲ ਆ ਜਾ।
ਮੈਂ ਚੱਲ ਚੱਲਾਂ ਨਾਲ।
ਤੂੰ ਆ ਫਰਸ਼ ਦੇ ਮਾਂਜੇ ਮਾਰਦੇ, ਮੈਂ ਵੀ ਭਰ ਲੈਣਾ ਇੰਨੇ ਗੋਰੇ ਦੀ।
ਅੱਛਾ।
ਹੋਰ ਮਾੜੀ ਜਿਹੀ ਵੀਡੀਓ ਬਣ ਫੇਰ ਆਪਾਂ ਭਰ ਲਵਾਂਗੇ, ਨਹੀਂ ਕੰਮ ਕਰ ਆ ਜਾ ਵੀ।
ਮੈਂ ਕੀ ਕਰਨਾ ਹੁਣ?
ਚੱਲ ਜਾ ਵੀ, ਕਿੱਥੇ ਜਾਣਾ? ਇੱਧਰ ਦੇਖ ਲਓ ਮਾਮਾ ਆ
ਇਹਨੂੰ ਤਾਂ ਆਇਆ ਨਹੀਂ, ਮੈਂ ਖੇਤ ਹੀ ਜਾਣਾ ਗਾ।
ਚੜ ਕੇ ਬਹਿ ਗਿਆ ਵੀ ਚਲੋ ਚੱਲੀਏ। ਚੱਲ ਪਿੰਦਰ ਕੱਢ ਦੇ ਰੇੜੀ ਤੂੰ ਮਸੀ ਤੋਰ ਲੈ। ਇਹਨਾਂ ਦਾ ਉਦੋਂ ਆਮਲੀਆਂ ਵਾਂਗੂ ਅੱਠ ਅੱਠ ਵਜੇ ਤੱਕ ਤਾਂ ਸਰੀਰ ਨਹੀਂ ਬਣਦਾ।
ਮੋਬਾਈਲ ਦੇਖਣਗੇ ਵੀ ਤਾਂ ਨਾ ਹੋ ਨਹੀਂ ਦੇ।
ਹਾਂ
ਸਾਰੇ ਜਦੋਂ ਉਧਰ ਬੋਲਿਆ ਤਾਂ।
ਆਹ ਦੇਖ ਲੈ, ਲੈ ਇਹਨੂੰ ਕੋਈ ਚੱਕਰ ਹੀ ਨਹੀਂ। ਇਹ ਤਾਂ ਗੱਡੀ ਦੀ ਫੀਲਿੰਗ ਚੱਕੀ ਖੜਾ, ਮੈਂ ਗੱਡੀ 'ਚ ਬੈਠਾ ਜਾਂਦਾ ਆਰਾਮ ਨਾਲ ਝੂਟੇ ਲੈਂਦਾ। ਇਹਨੂੰ ਹੁਣ ਇੱਥੇ ਨਾ ਲਟਾ ਕੇ ਮਾਰ ਸੜੇ ਹੋਏ ਨੂੰ। ਬਿੰਦਰ ਨੂੰ ਲੱਡੂ ਖਾਣਾ ਔਖਾ ਕਰਦਾ। ਮੇਰੀ ਹਾਸੀ ਨਿਕਲੀ ਜਾਵੇ, ਬਿੰਦਾ ਇੱਧਰ ਲਵਾੜਾ ਆਇਆ ਕਰੇ, ਇੱਧਰ ਦੀ ਹੋ ਜਾ ਕਰੇ। ਪਹਿਲਾਂ ਇਹਨੂੰ ਉਤਾਰ। ਚੱਲ ਸਭੀ ਉਤਰ, ਚੱਲ ਬਈ।
ਆ ਕਾਗਜ਼ ਜਿਹੇ ਸੁੱਕੇ ਨੇ।
ਇਹ ਨਹੀਂ ਉਹ ਜਿਹੜੀਆਂ ਕੰਧ ਨਾਲ ਲੱਗੀਆਂ ਹੋਈਆਂ ਨੇ, ਬਸ ਇਹੀ ਹੀ ਚੱਕਣੀਆਂ ਨੇ। ਹਨਾ ਸਲਾਬੀਆਂ ਜਿਹੀਆਂ ਵੀ ਪਾ ਦੇਣਾ ਇਹਨਾਂ ਨਾਲ, ਖੜ ਜਾਣਗੀਆਂ। ਬਾਲੀਆਂ ਸੁੱਕੀਆਂ ਡਿੱਗਦੀਆਂ,
ਉੱਤੇ ਜੇ ਲਾ ਦੀ ਬਣਾ ਥੱਲੇ ਥੱਲੇ ਜਾਵਾਂ, ਸੁੱਕੀਆਂ ਵੀ ਲੈ ਚੱਲ।
ਬਾਲੀਆਂ ਸੁੱਕੀਆਂ ਵੀ ਖੜਦੀਆਂ ਨਹੀਂ। ਚੱਲ ਬਸ ਰੋਕਦਾ ਹੁਣ ਕਰਾ। ਕੋਈ ਨਹੀਂ, ਕੋਈ ਨਹੀਂ, ਫੋਨ ਵਾਲਾ ਢਿੱਲਾ ਹੋ ਜਾਂਦਾ।
ਤੇ ਮੈਂ ਵੀ ਤਾਂ ਨੂੰ ਮੈਂ ਤੇ ਲੱਗ ਗਿਆ।
ਫਿਰ ਉਹ ਐਂ ਦੀ ਵੀ ਵੱਧ ਪੈ ਜਾਣਗੀਆਂ, ਮੈਂ ਕਿਹਾ ਹੁਣ ਵੱਧ ਪਾਤੀਆਂ ਨਹੀਂ ਤਾਂ ਉੱਥੇ ਖਤਮ ਕਰਤੀਆਂ ਦੀਆਂ।
ਆਪਾਂ ਦੇ ਲੈ ਕੇ ਬਾਹਰ
ਇੱਕ ਖੁੱਲੀ ਦੇ
ਮੈਂ ਤਾਂ ਜਲਦੀ ਪਾਣੀ
ਬੈਟਰੀ ਪਾਉਣੀ।
ਦੇਖ ਬਾਤ ਹੈ।
ਲੈ ਵੀ ਹੁਣ ਤਾਂ ਉਹ ਕੰਮ ਹੋ ਗਿਆ, ਕਹਿੰਦੇ ਬਰਸਿਆ ਚੜ ਗਿਆ ਚੇਤ, ਨਾ ਘਰੇ ਨਾ ਖੇਤ। ਢੋਲ ਵੀ ਖਾਲੀ ਹੋ ਗਿਆ, ਹਜੇ ਖੇਤ ਵਾਲੀ ਵੀ ਪੱਕਣ ਤੇ ਟਾਈਮ ਲੱਗੂ।
ਉਹ ਵਿੱਚ ਪਾ ਦੇ ਵਾਲੀ।
ਅੱਜ ਤਾਂ ਸਾਰਾ ਕੰਮ ਵੱਡੇ ਪੱਧਰ ਤੇ ਹੈ। ਆਟੇ ਵਾਲਾ ਭਾਈ ਵੀ ਆ ਗਿਆ, ਦਾਣੇ ਵਾਲਾ। ਮਾਮੇ ਨੂੰ ਢੀਕਦੇ ਤੇ ਸਾਰੇ ਕੰਮ ਖੜੇ ਤੇ। ਚਾ ਇਹ ਨਹੀਂ, ਇਹ ਨਹੀਂ, ਦੂਜੀਆਂ ਝਾੜ ਆ। ਬੇਅੰਤ ਨੂੰ ਪੁੱਛ ਕੱਚ ਪਾਤੀਆਂ ਨੇ ਬੋਰੀਆਂ, ਕਣਕ ਪਾਉਣੀ ਹੈ। ਮਾਮਾ ਬੋਰੀ ਲਹਾ ਦੇ ਦੇਣਾ। ਸਾਰੀਆਂ ਕਣਕ ਢੇਰੀ ਕਰ ਲੀਆਂ।
ਮੇਰੇ ਵਾਂਗੂ ਮਰਨੀ ਮਰ ਗਈ ਕੰਮ ਦਾ ਤਾਂ ਉਹਨੂੰ ਕਰਦੇ ਹੀ ਨਾ। ਨਾ ਕਣਕ ਭਿੱਜ ਗਈ, ਕਣਕ ਪਾਓ, ਕਣਕ ਭਿੱਜ ਗਈ, ਕਣਕ ਪਾਓ।
ਤਿੰਨ ਚਾਰ ਬੋਰੀਆਂ ਨਿਕਲ ਆਉਣਗੀਆਂ, ਦੋ ਪੀਣੇ ਨੂੰ ਰੱਖ ਲਾਂਗੇ, ਦੋ ਮੈਂਸ ਨੂੰ, ਲੇਟੀ ਵਾਲੀ ਨੂੰ।
ਮੈਂ ਤਾਂ
ਕਿੰਨਾ ਖਾਂਦੇ ਆਪਾਂ ਰਸੋਈ,
ਪਹਿਲਾਂ ਤੇ ਕੱਪੜਾ ਪਾ ਭਾਈ।
ਇੰਨਾ ਨਾ ਕਿਹੜਾ ਉੱਡੂਗਾ, ਹੌਲੀ ਹੌਲੀ ਉਹ ਕਰ ਦੋ। ਅੱਜ ਢੋਲ ਨੂੰ ਸ਼ਿਫਟ ਕਰਾਂਗੇ ਆਪਾਂ ਉਧਰ।
ਮੈਂ ਢੋਲ ਉਧਰ ਟੇਢਾ ਕਰ ਜਿੱਧਰ ਨੂੰ ਫੇਰ।
ਇੰਨੀ ਛੇਤੀ ਨਹੀਂ ਹੁੰਦਾ ਟੇਢਾ ਇਹ।
ਇਹ ਸਾਰਾ ਕੁਝ ਤਾਂ ਉਧਰ ਪੈ ਜਾਣਾ। ਥੱਲੇ ਕਰਾਂ।
ਇਹ ਲੈ ਅੰਦਰ ਲੱਗੀ, ਇੱਧਰ ਤੱਕ ਦੇ, ਇੱਧਰ ਤੱਕ ਦੇ।
ਐ ਪੈਰ ਥੱਲੇ ਆ ਗਿਆ ਸੀ।
ਇਹ ਕੰਮ ਤਾਂ ਹੋਣਗੇ।
ਹੋਰ ਰਿਸਕਿਆ ਲੋ।
ਮਾੜਾ ਜਿਹਾ ਇੱਧਰ ਨੂੰ ਕਰ ਲੈ ਇਹਨੂੰ, ਹਟ ਜਾ।
ਹਾਂ ਚੱਲ ਚੱਲ ਚੱਲ, ਬਸ ਬਸ ਬਸ, ਇੱਧਰ ਨੂੰ ਬੈਠ ਰਹੇ।
ਓਏ ਇੱਧਰ ਨੂੰ ਅੱਗੇ ਨੂੰ ਕਿਹਾ ਸੀਗਾ।
ਚੱਲ ਬਸ ਹੁਣ ਲੱਗ, ਖੜ ਜਾ, ਖੜ ਜਾ। ਆਏ ਨੀ ਆਏ ਚੱਲ ਚੱਲ, ਆ ਗਿਆ, ਆ ਗਿਆ, ਆ ਗਿਆ। ਖੜ ਜਾ, ਖੜ ਜਾ, ਛੱਡ ਪਿੰਦਰ, ਤੂੰ ਪਰਾਂ ਚੱਲ।
ਉਹ ਤੇ ਹੱਥ ਪਾਉਣਾ ਉਹਨੂੰ।
ਤੂੰ ਹੁਣ ਇੱਥੋਂ ਹੱਥ ਨਾਲ ਪਰਾਂ ਤੋਂ ਹਟਾਈ ਜਾ ਕਣਕ। ਇੱਥੋਂ ਥੱਲੋਂ ਕੱਢੀ ਚੱਲ, ਇੱਧਰ ਨੂੰ ਕਰ ਦੇ ਪਰਾਂ ਨੂੰ।
ਆ ਮੂੰਹ ਮੂੰਹ ਪਰ ਨੂੰ ਤਾਂ ਉਹ ਕਰ ਲਾਂਗੇ।
ਥੋੜਾ ਥੱਲੇ ਆਣ ਦੋ ਹੋਰ।
ਇਹਨੂੰ ਖੋਲਣਾ ਤੇ ਉਦੋਂ ਤਾਂ ਚੜਿਆ ਤਾਂ ਹੈਗਾ ਤੀ ਇਹ।
ਇਹ ਤਾਂ ਔਖਾ ਖੋਲਦਾ, ਸੌਖਾ ਨਹੀਂ ਖੋਲਦਾ।
ਪੁੱਠੇ ਕੰਮਾਂ ਨੂੰ ਤਾਂ ਤੁਸੀਂ ਨੇ ਨਹੀਂ ਹੋ।
ਓਏ ਦੇਖਣਾ ਦੇ।
ਨਹੀਂ ਦੇਖਦੇ।
ਮੈਂ ਤਾਂ ਕਦੇ ਕੱਢੇ
ਇਹਨੂੰ ਹੱਥ ਪਾ ਕੇ ਆਰਾਮ ਨਾਲ ਖੜਾ।
ਪਾ ਲੈ ਇਹਨੂੰ ਹੱਥ, ਐ ਖੋਲ ਦੇ ਇੱਧਰ ਥੋੜਾ ਜਿਹਾ, ਇੱਧਰੋਂ ਮੈਂ ਖੋਲ ਦੂੰ।
ਖੋਲ ਕੇ ਕਰਨਾ ਹੈ।
ਲਾਏ ਹੁਣ ਬਸ ਮੇਰਾ ਨਹੀਂ ਤੇ ਤੂੰ ਕਢਾ ਕਰ ਲੈ।
ਨਾ ਮੇਰਾ ਤਾਂ ਮੈਂ ਤਾਂ ਮੂੰਹ ਆ ਬਸ, ਇਹ ਆਪੇ ਆ ਜੂਗਾ ਤੁਹਾਨੂੰ ਤਾਂ। ਥੱਲੋਂ ਪਰਾਂ ਕਰ ਦੇ ਤੂੰ, ਥੱਲੋਂ ਇੱਧਰ ਕੋ ਕਰੀ। ਚੱਲ ਚੱਲ, ਇਹ ਚੱਲ, ਇੱਕ ਪਾਸੋਂ ਫਿਰ ਆ ਜੂ, ਫਿਰ ਇੱਧਰ ਨੂੰ ਕਰ ਦੂੰ।
ਥੱਲੇ ਦੇਖਣਾ ਨਾ ਉਹਦਾ ਬੰਦ।
ਦਿਖਦੀ ਹੈ ਤੈਨੂੰ?
ਹਾਂ, ਹੁਣ ਤਾਂ ਚਾਰ ਕਿਲੋ ਰਹਿ ਗਈ।
ਆ ਥੱਲੇ ਤਾਂ ਵਾਲੀ ਦੇਖਣ।
ਉਹ ਮਰੀਕ ਤਾਂ ਦਿੰਦਾ ਹੀ ਨਹੀਂ ਹੈਗਾ।
ਕਰ ਲੈ ਕਰ ਲੈ ਕਰ ਲੈ ਕਰ ਲੈ। ਬਸ ਬਸ, ਐ ਨਹੀਂ ਜਾਂਦੀ ਇਹ। ਮਾਮੇ ਨੂੰ ਹੱਥ ਨਾਲ ਹੀ ਕੱਢ ਦੂ ਥੱਲੋਂ, ਮਾਮੇ ਨੂੰ ਨਿਕਲ।
ਮਗਰ ਟੱਕੀਆਂ ਪਈਆਂ ਨੇ ਇੰਨੀਆਂ ਚੂਹੀਆਂ ਦੀਆਂ ਸਿਪਕਲੀਆਂ ਦੀਆਂ।
ਮਰੀ ਕਿੰਨਾ ਕੁ ਲੱਗ ਰਿਹਾ।
ਬਸ।
ਬਸ
ਉਹ ਇਨਵਰਟਰ ਗਿਆ ਉਈ।
ਐਂ ਚੱਕ ਲੈ ਤੇ ਇੱਧਰ ਥੱਲੇ ਕਰ ਲੈ।
ਹਟ।
ਮੈਂ ਨਹੀਂ ਛੱਡ
ਨਹੀਂ, ਇਨਵਰਟਰ ਰਗੜਤਾ।
ਇੱਥੇ
ਥੱਲੇ ਨਾ ਇੱਥੇ
ਉਹ ਪਰਾਂ ਕਰ ਦੇ ਡਰਾਈਵਰ।
ਇੱਥੇ ਮਾਰਿਆ ਤਾਂ ਦੇ।
ਕੋਈ ਨਾ, ਉਹ ਪਰਾਂ ਕਰ ਦੇ। ਓਹੋ।
ਦੇਖ ਕਿੰਨਾ ਕੰਮ ਕਰ।
ਉਹ ਇਹ ਤਾਂ ਸਾਫ ਕਰਨਾ ਸਾਰਾ।
ਚੱਕੋ, ਚੱਲ ਮਾਮਾ, ਇਧਰੋਂ ਹੱਥ ਪਵਾ ਲਾ।
ਆਮ ਦੇ ਤਾਂ ਦਿੱਕਤ ਹੀ ਨਹੀਂ।
ਐ ਚੱਕੋ।
ਇੱਧਰ ਹੱਥ ਨਹੀਂ ਪੈਂਦਾ ਕਿਤੇ।
ਆ ਪੱਤੀਆਂ ਨੂੰ ਪਾਓ ਥੱਲੇ। ਚੱਲ ਚੱਲ ਚੱਲ। ਹਾਏ, ਹਵਾ ਆ ਗਈ ਬਾਹਰੇ। ਚਲੋ ਚੱਕੋ।
ਚਲਾ ਚਲਾ, ਚੱਕ ਚੱਕ ਚੋਪੜਾ।
ਛੱਡ ਕੇ
ਉਹਦਾ ਭੱਜ ਲੋ। ਉਹ ਚੱਕ।
ਇਧਰ ਹੋ ਜਾ, ਇਧਰ ਹੋ ਜਾ।
ਬਸ ਇੱਥੇ ਲਾ ਦੇ ਹੱਥ।
ਤੂੰ ਇੱਧਰ ਹੋ।
ਨਾ ਓਏ, ਵੱਡੇ ਦੇ ਬੱਚੇ ਆਓ ਕਰਾਂਗੇ, ਉਧਰ ਹੀ ਲਾ ਦੇਣਾ, ਨਹੀਂ ਰਹਿਣ ਦੀ ਇਹਨੂੰ।
ਆਏ ਤਾਂ ਫਿਰ ਆਉ ਕਰਕੇ ਤਾਂ ਹੁਣੀ ਸਾਫ।
ਓਏ ਮਾਮੇ ਪਿਓ ਉਧਰ ਵੜ ਗਿਆ, ਧੀ ਉਧਰ ਵੜ ਗਈ। ਅਜੇ ਤਾਂ ਕਰਦੇ ਨੂੰ ਲਾ ਦੇ ਬਾਈ ਮਰੀਕ ਡਾਕੂ।
ਹੁਣ ਕਮਾ। ਚੱਲ ਵੀ ਤੇਰਾ ਹੀ ਚੱਕ ਲੈ ਮੇਰਾ ਚੱਕੂ।
ਨਾ ਨਾ, ਕੱਲੇ ਉਧਰ ਉਹ ਫੜ ਜੂ।
ਓ ਆ ਜਾ।
ਨਾ ਨਾ, ਬਾਜੀ ਨਾ ਦੀ, ਇਹ ਤਾਂ ਵਿੰਗਾ ਹੋ ਜਾਂਦਾ ਉਹਦੀ। ਮੈਨੂੰ ਅਜੇ ਚਾਰ ਦਿਨ ਹੱਥ ਦੁਆਰਾ ਚੱਕੀ ਫਿਰੀ ਜਾਊ, ਮੈਨੂੰ ਪੈਸੇ ਲੱਗਣਗੇ। ਕੀ ਕਰੀਏ?
ਲਾ।
ਇੱਧਰ ਆ।
ਇੱਧਰ ਹੱਥ ਨਹੀਂ ਪੈਂਦਾ।
ਉਹ ਤੇ ਹੱਥ ਪਾ ਲਾ ਉਹ ਤੇ।
ਹੱਥ ਨਹੀਂ ਪੈਂਦਾ ਉਹ ਹਿਸਾਬ ਨਹੀਂ ਹੈਗਾ। ਐ ਪਾ ਐ।
ਉਹ ਤੂੰ ਤਾਂ ਹੌਲੀ ਆ ਕੰਮ ਜਾ।
ਫੇਰ।
ਹੁਣ ਚੱਕਣ ਦਾ ਲੱਛਣ ਨਹੀਂ ਹੁੰਦਾ। ਉਹ ਮੂਹਰੇ ਬੋਲਟ ਖੜਾ ਹੈ। ਚੱਲ।
ਜਾ ਖੜਾ ਨਾ।
ਇਹ ਕਿੱਥੋਂ
ਉਹ ਰੇੜੀ ਦੀ ਫੜ ਗਿਆ ਇੱਧਰ ਪਿੱਛੇ।
ਇਹਨੂੰ ਆਪਾਂ ਇੱਧਰ ਕਰ ਰੇੜੀ। ਚਲੋ ਜੀ, ਆਪਾਂ ਤਿੰਨ ਵੱਜ ਗਏ, ਸਾਢੇ ਤਿੰਨ, ਸਾਰਾ ਦਿਨ ਹੋ ਗਿਆ ਅੱਜ ਲੱਗਿਆ ਨੂੰ, ਬੁਰਾ ਹਾਲ ਹੋਇਆ ਪਿਆ। ਆਪਾਂ ਨੇ ਇਹ ਕਮਰਾ ਜਿਹੜਾ ਖਾਲੀ ਕਰਿਆ, ਬਹੁਤ ਜ਼ਿਆਦਾ ਭਰਿਆ ਪਿਆ ਸੀ। ਇੱਥੋਂ ਨਾਲੇ ਤਾਂ ਆਪਾਂ ਨੇ ਢੋਲ ਵਾਲਾ ਢੋਲ ਚੱਕਤਾ, ਕਣਕ ਵਾਲਾ, ਉਹ ਵਿਹਲਾ ਕਰਕੇ ਬਾਹਰ ਕੱਢਤਾ। ਹੁਣ ਇੱਥੇ ਨਹੀਂ ਰੱਖਦੇ ਢੋਲ, ਇਹ ਕਮਰੇ ਨੂੰ ਖਾਲੀ ਰੱਖਾਂਗੇ। ਇੱਕ ਉੱਥੋਂ ਆਪਾਂ ਨੇ ਪੇਟੀ ਚੱਕਤੀ ਜੀ, ਉੱਥੇ ਮੰਜੇ ਵਗੈਰਾ ਜਾਂ ਹੋਰ ਖੁੱਲ੍ਹਾ ਸਮਾਨ ਲੱਗ ਜਾਂਦਾ ਹੈਗਾ, ਤਾਂ ਕਰਕੇ ਸਾਨੂੰ ਉਰੇ ਕੱਪੜਾ ਲੀੜਾ ਰੱਖਣ ਦੇ ਵਿੱਚ ਦਿੱਕਤ ਆਉਂਦੀ ਸੀ। ਦੇਖੋ ਇੱਧਰ ਸਾਡਾ ਮਾਮਾ ਲੱਗਿਆ ਹੋਇਆ ਪ੍ਰੈਸਾਂ ਮਾਰਨ ਕੱਪੜੇ ਦੇ। ਅੱਜ ਅਸੀਂ ਸੂਟਾਂ ਵਾਲੀ ਵੀਡੀਓ ਬਣਾਉਣੀ ਹੈ ਤੇ ਇੱਧਰ ਆਪਾਂ ਨੇ ਨਾਲ ਨਾਲ ਪੰਗਾ ਲੈ ਲਿਆ ਜੀ ਕੱਪੜੇ ਕੰਬਲ ਧੋਣ ਦਾ। ਅੱਧੇ ਕੰਬਲ ਧੋਤੇ, ਅੱਧੇ ਉਹ ਧੋਤੇ ਪਏ ਨੇ। ਬਹੁਤ ਔਖੇ ਨੇ ਕੰਬਲ ਧੋਣੇ, ਭਾਰੀ ਬਹੁਤ ਹੁੰਦੇ ਨੇ। ਤਿੰਨ ਰਹਿ ਗਏ, ਆਪਾਂ ਇਹਨਾਂ ਨੂੰ ਸੁੱਕਣੇ ਪਾ ਕੇ ਉਸ ਤੋਂ ਬਾਅਦ ਮੱਝਾਂ ਬੰਨ੍ਹ ਕੇ ਫਿਰ ਸੂਟਾਂ ਦਾ ਬਲੌਗ ਹੈ ਜਿਹੜਾ ਨਾਲ ਨਾਲ ਬਣਾਵਾਂਗੇ। ਇੱਧਰ ਦੇਖੋ ਜੀ, ਆਪਾਂ ਨੇ ਢੋਲ ਇੱਥੇ ਸ਼ਿਫਟ ਕਰਤਾ ਸਾਰਾ ਵਾਧੂ ਘਾਟੂ ਸਮਾਨ ਤੇ ਹੁਣ ਇੱਥੇ ਬਾਹਰ ਭਰਾਂਗੇ ਆਪਾਂ। ਇੰਨੀਆਂ ਕਲਾਈਆਂ ਨੇ ਜੀ ਅੰਦਰ ਪਾਤੀਆਂ ਤੇ ਆਪਣੀ ਸਾਰਾ ਖਾੜੀ ਵਾਲਾ ਕੰਮ ਕੰਪਲੀਟ ਹੈ। ਢੋਲ ਵਿਹਲਾ ਕਰਤਾ। ਦੇਖੋ ਸੈਫੀ ਮਸਤੀ ਕਰ ਰਹਾ ਹੈ। ਨਾ ਤੂੰ ਨਹਾਉਣਾ ਨਹੀਂ ਹੈਗਾ? ਤੂੰ ਵੀ ਨਵਾ ਗਿਆ, ਦੋ ਦਿਨ ਹੋ ਗਏ। ਕੱਲ ਵਿਆਹ 'ਚ ਫਿਰਦੇ ਰਹੇ, ਅੱਜ ਊਂ ਨਹੀਂ ਵਿਹਲੇ ਮਿਲੇ, ਵਿਹਲੇ ਮਿਲੀ, ਵਿਹਲੇ ਮਿਲੀ। ਬਾਅਦ ਚ ਪਾ ਕੇ ਲਿਆਵਾਂ ਬੱਠਲ 'ਚ।
ਕੀ?
ਐਂ ਤਾਂ ਜਾਣੇ ਨਹੀਂ। ਆ ਇੱਕ ਤਾਂ ਬਲਾਈ ਵੱਡਾ ਮਸਾਂ ਚੱਕਿਆ ਜਾਊਗਾ। ਸਾਰਾ ਮੰਜਾ ਗਿੱਲਾ ਹੋ ਗਿਆ। ਦੋ ਦਿਨਾਂ 'ਚ ਸੁੱਕਣਗੇ ਇਹ, ਹਨੇਰੀਆਂ ਨੂਰੀਆਂ ਤੋਂ ਪਹਿਲਾਂ ਸੁੱਕ ਜਾਣਗੇ, ਨਹੀਂ ਤਾਂ ਆਪਣੇ ਤਾਂ ਹੋਣ ਲੱਗ ਜਾਣਗੇ, ਇੱਥੇ ਬੁਰਾ ਹਾਲ ਹੋਊ। ਆਏ ਚਕਾ ਦੇਂਗਾ ਬੱਠਲ ਕੇ ਮਾਮੇ ਨੂੰ ਬੋਲ ਮਾਰਾਂ। ਕਿੰਨੇ ਦਿਨ ਹੋ ਗਏ ਤੇ ਜੀ ਮਾਮੇ ਨੂੰ ਉਡੀਕਦਿਆਂ ਨੂੰ। ਕੱਲੀ ਤੋਂ ਮੈਥੋਂ ਫਿਰ ਲੋਟ ਨਹੀਂ ਆਉਂਦਾ ਤੇ ਕੰਮ ਇਹ, ਮੇਰੀ ਲੱਤ ਜ਼ਿਆਦਾ ਦੁਖਣ ਲੱਗ ਜਾਂਦੀ। ਅੱਜ ਵੀ ਮੈਂ ਧੱਕਾ ਕਰ ਰਹੀ ਹਾਂ ਸਰੀਰ ਨਾਲ, ਨਹੀਂ ਪਤਾ ਫਿਰ ਜ਼ਿਆਦਾ ਕੰਮ ਵੱਧ ਜੇ। ਮਸਾਂ ਠੀਕ ਹੋਈ ਤੀ ਮਾੜੀ ਜੀ। ਚਲੋ ਚਕਾ ਦੇ ਇੱਕ ਹੱਥ ਨਾਲ। ਮਾਮਾ ਤੂੰ ਚਕਾ ਕੇ ਜਾ, ਇਹ ਤੋਂ ਨੀ ਚਕਾਇਆ ਜਾਂਦਾ।
ਸਿਰ ਤੇ ਚਕਾਉਣਾ ਇੰਨਾ ਭਾਰੀ?
ਹੋਰ ਆ ਇੱਕ ਵਾਰਾਂ ਚ ਆ ਜਾਊਗਾ, ਇਹ ਤਾਂ ਹਜੇ ਮਸੀ ਲਿਜਾਇਆ ਜਾਊ ਤਾਂ। ਐਂ ਚਕਾ ਜਾ ਕੋਈ ਨੀ।
ਆ ਇਹਦਾ ਕਿਵੇਂ ਕਰਨਾ ਦੂਜੇ?
ਇਹਨੂੰ ਵੀ ਲੈ ਕੇ ਜਾਉ। ਹਾਏ, ਗਰਦਨ ਦਾ ਪੜਾਕਾ ਪੈ ਗਿਆ।
ਟੁੱਟਣ ਨਾ ਤਰਾੜੀ, ਇੱਕ ਕਰਕੇ ਕੀ ਕਰਕੇ ਲੈ ਜਾਂਦੀ।
ਇੱਕ ਇੱਕ ਕਰਕੇ ਇੰਨੇ ਗੇੜੇ ਲਾਉਣੇ। ਮੈਂ ਪਿੰਦਰ ਦੀਆਂ ਚੱਪਲਾਂ ਦੇਖ ਲਾ ਅੱਜ ਬੋਬੀ ਦੇ ਨਾਲ। ਮੇਰੀ ਚੱਪਲਾਂ ਮੈਨੂੰ ਇੱਥੇ ਆਈ ਮੇਰੀਆਂ।
ਆਪਣੀ ਵੀ ਕਰ ਕਰਕੇ ਕੰਮ।
ਆਹ ਕੰਬਲ ਨੂੰ ਕਿੱਥੇ ਪਾਈ ਜਾਂਦੇ? ਉੱਥੇ ਪਾਇਆ ਨਹੀਂ ਥਾਵੇਂ ਥਾਵੇਂ। ਅੱਜ ਤਾਂ ਸੁੱਕਣਾ ਹੀ ਹੈ, ਤਾਂ ਦੋ ਦਿਨਾਂ ਚ ਸੁੱਕੂਗਾ ਹੁਣ।
ਆਹ ਦਰੀ ਪਈ ਆ ਹਜੇ, ਕੋਠੇ ਵੀ ਭਰਤੇ, ਮੁੱਚੜ ਗਿਆ ਮੈਂ ਤਾਂ। ਲੈ ਵੀਡੀਓ ਬੰਦ ਕਰਕੇ ਇੱਕ ਹੱਥ ਲਵਾ ਦੇ। ਹੋ ਗਿਆ ਥੱਲੇ ਸਾਰਾ। ਇਹ ਤਾਂ ਦੋ ਤਿੰਨ ਦਿਨਾਂ ਚ ਸੁੱਕੂਗਾ, ਇੱਥੇ ਹੀ ਪਿਆ ਰਹਿਣ ਦੇ ਤਾਂ। ਹਾਏ ਹਾਏ। ਹਾਂ ਵੀ ਹੁਣ ਕਿਆ ਸਕੂਲ ਹੁਣ ਖੇਡਣ ਜਾਣਾ?
ਨੰਦਾ।
ਸਕੂਲ ਗਿਆ।
ਹਾਂ।
ਦੇਖ ਸਾਰਾ ਕੋਠਾ ਭਰਤਾ, ਜਿਹੜੇ ਥੱਲੇ ਪਏ ਨੇ ਹਜੇ ਉਹ ਅੱਡ ਨੇ। ਸਾਰਾ ਦਿਨ ਹੋ ਗਿਆ।
ਸਕੂਲ ਜਾਊ।
ਗਿਆ ਤੀ।
ਚਲੋ ਜੀ, ਸਾਢੇ ਤਿੰਨ ਹੋ ਗਏ, ਕੰਬਲ ਮੈਂ ਸੁੱਕਣੇ ਪਾਤੇ, ਹੁਣ ਕੰਮ ਨਿਬੜਿਆ। ਹੁਣ ਮੱਝਾਂ ਬੰਨ ਕੇ ਨਹਾਵਾਂਗੇ, ਫਿਰ ਫਿਰ ਦਿੰਦੇ।
ਨਹਾ ਲਿਆ ਅੱਜ।
ਪਿੰਦਰ ਦਾ ਨਹਾ ਲਿਆ, ਮੈਨੂੰ ਪਤਾ।
ਅੱਜ ਨਾ।
ਅਸੀਂ ਇੰਨਾ ਕਬਾੜ ਰੇਤਾ ਨਾਲ ਫੇਰ ਵੀ ਆ ਉਹਨਾਂ ਹੋਰ ਨਿਕਲਿਆ, ਕੁਰਸੀ ਤੋੜੀ ਹੋਈ ਇਹਨਾਂ ਦੀ। ਚਲੋ ਜੀ, ਹੁਣ ਆਪਾਂ ਮੈਂ ਸਮਝਦੇ ਅੱਜ ਵਾਲੀ ਵੀਡੀਓ the and ਇੱਥੇ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।
ਜਿਵੇਂ।